ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੀਤਵਾਲ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਆ ਜੀ। ਡਿਟੇਲ ਆ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਂ ਕੁਲਵੰਤ ਸਿੰਘ, ਪਿੰਡ ਜੀਤਵਾਲ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਬਿਆਲੀ ਪੰਦਰਾਂ ਸੱਤ ਤੇਈ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹ ਬਈ ਦੂਜੇ ਸੂਏ ਆ।
ਕਦੋਂ ਸੂਈ ਹੈ ਜੀ ਇਹ?
ਇਹ ਬਈ ਰਾਤ ਸੂਈ ਆ।
ਜੇਰ ਡਨ ਆ ਜੀ?
ਹਾਂ ਬਾਈ, ਜੇਰ ਪਈ ਆ।
ਠੀਕ ਆ ਜੀ। ਬੱਚਾ ਕੀ ਦਿੱਤਾ ਜੀ?
ਕੱਟੀ ਦਿੱਤੀ।
ਮਗਰ ਬੱਚਾ ਕੱਟੀ ਆ ਜੀ। ਕੱਟੀ ਵੀ ਤੁਹਾਨੂੰ ਦਿਖਾ ਦਿੰਨੇ, ਚੰਗੀ ਹੈ ਜੀ। ਕਿੰਨਾ ਕੁ ਬੋਲਾ ਕੱਢ ਲਿਆ ਬਾਈ ਇਹਦਾ?
ਬਾਈ ਤਿੰਨ ਕਿਲੋ ਬੋਲਾ ਕੱਢਿਆ।
ਥਣਾ ਦੀ ਡਨ ਆ ਜੀ?
ਪੂਰੀ ਬਾਈ ਵਧੀਆ, ਸੀਲ ਠੰਡੀ ਪੂਰੀ ਆ।
ਕੋਈ ਪੂਰ ਠੀਕ ਹੈ ਜੀ।
ਹਾਂ।
ਕੋਈ ਭੂਰ ਚਿੱਟਾ ਜੀ?
ਨਹੀਂ ਬਾਈ।
ਠੀਕ ਹੈ, ਓਕੇ ਆ ਜਮਾ ਜੀ?
ਹਾਂ ਜਮਾ ਜੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਬਾਰਾਂ ਕਿਲੋ ਦਿੱਤਾ ਦੁੱਧ ਇਹਨੇ ਅੱਗੇ।
ਠੀਕ ਹੈ ਜੀ, ਜਾਊ ਪਲੱਸ ਇੱਕ ਯਾਰ।
ਹਾਂ ਬਾ ਬਸ ਬਾਰਾਂ ਤੇਰਾਂ ਦੇ ਦੂੰਗਾ ਆਪਾਂ, ਐਵੇਂ ਕਹੀ ਜਾਈਏ ਪੰਦਰਾਂ ਦੇ ਦੂੰ ਹਨਾ।
ਠੀਕ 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 ਆ ਬਾਈ, ਤੋਰ ਕੇ ਦਿਖਾ ਦੇ ਜੀ।
ਹਾਂ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ, ਰਾਤ ਦੀ ਸੂਈ ਆ, ਬੱਚਾ ਮਗਰ ਕੱਟੀ ਆ ਜੀ। ਜੇਰ ਪ੍ਰੋਪਰ ਡਨ ਆ ਜੀ। ਤਿੰਨ ਕੁ ਕਿਲੋ ਬੋਲਾ ਬਾਈ ਦੱਸਦਾ ਕੱਢਿਆ ਹੋਇਆ ਜੀ। ਪਿਛਲੇ ਸੂਏ ਬਾਰਾਂ ਕਿਲੋ ਦਿੱਤਾ ਇੱਕ ਯਾਰ ਵੀ ਆਪਾਂ ਬਾਈ ਕਹਿੰਦਾ ਬਾਰਾਂ ਹੀ ਕਹਿ ਕੇ ਦੇਣਾ, ਉਹ ਅਗਲੇ ਦੀ ਸੇਵਾ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤਿਆਰੀ ਬਹੁਤ ਸੋਹਣੀ ਕੀਤੀ ਹੋਈ ਹੈ ਕਰਮ ਵਾਲੀ ਦੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਫੋਟ ਨਹੀਂ, ਛਾਂਖ ਨਹੀਂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਜਿਹੜੇ ਹਿਸਾਬ ਨਾਲ ਵਜਨ ਵਜੂਦ ਵੀਰੇ ਬਾਰਾਂ ਤੇਰਾਂ ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਜੀ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਕਾਠ ਵੀ ਚੰਗਾ ਜੀ, ਫਿਟਨੈਸ ਵਾਲਾ ਹਵਾਨਾ। ਥਣਾਂ ਦੇ ਸਾਈਜ਼ ਚੈੱਕ ਕਰੋ, ਪੂਰਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਬੱਚਾ ਤੁਹਾਨੂੰ ਮਿਲ ਜਾਣਾ ਜੀ ਕੱਟੀ, ਇੱਕ ਨਗ ਨਾ ਇੱਕ ਨਗ ਮਿਲ ਜਾਣਾ ਜੀ ਤੁਹਾਨੂੰ ਫ੍ਰੀ। ਜੇ ਵੀਰੇ ਕੱਟਾ ਹੁੰਦਾ ਲੈ ਕੇ ਫਿਰ ਵੀ ਜਾਣਾ ਪੈਣਾ ਸੀਗਾ। ਇੱਕ ਚਵਾਈ ਹੋਈ ਹੈ ਜੀ, ਤਿੰਨ ਸਾਢੇ ਤਿੰਨ ਕਿਲੋ ਬੋਲਾ ਬਾਈ ਦੱਸਦਾ ਆਪਾਂ ਕੱਢਿਆ ਵਾ ਜੀ, ਕੁਛ ਬੱਚਾ ਪੀ ਗਿਆ ਹੋਊਗਾ ਜੀ। ਡਿਮਾਂਡ ਵੀਰੇ ਇਹਦੀ?
ਬਾਈ ਇੱਕ ਲੱਖ ਦਸ ਹਜ਼ਾਰ।
ਹੋ ਜੂ ਮਾਨਤਾਨ ਜੀ?
ਬਾਈ ਜ਼ਰੂਰ ਕਰਾਂਗੇ। ਸੀਲ ਠੰਡੀ ਬਾਈ, ਭਲਾ ਹੁਣ ਆਏ ਬਹਿ ਜਾ, ਇਹਨੂੰ ਕੋਈ ਵਹਿਮਾ ਨਹੀਂ।
ਠੀਕ ਆ ਬਾਈ, ਚੈੱਕ ਕਰ ਸਕਦੇ ਹੋ, ਸੀਲ ਠੰਡੀ ਪੂਰੀ ਹੈ ਜੀ।
ਹਾਂ ਹਾਂ ਧਾਰ ਪੂਰੀ ਮੋਟੀ ਆ ਜਮਾ, ਬੇਫਿਕਰ ਹੋ ਕੇ ਲੈ ਜਾ ਬਾਈ।
ਇੱਕ ਲੱਖ ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਠੂਗਾ ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਗੇ ਵੀਰੇ ਆ ਗਏ ਦੋ ਨੰਬਰ, ਸੂਆ ਕਿੰਨਵਾਂ ਜੀ?
ਇਹ ਬਾਈ ਆ ਤੀਜੀ ਸੂਈ ਆ।
ਠੀਕ ਹੈ ਜੀ। ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਇਹਨੂੰ ਬਾਈ ਵੀਹ ਦਿਨ ਹੋ ਗਏ।
ਠੀਕ ਆ ਜੀ, ਵੀਹ ਦਿਨ ਹੋ ਗਏ। ਬੱਚਾ ਕੀ ਹੈ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਕੱਟਾ। ਕਿੰਨਾ ਦੁੱਧ ਤਿਆਰ ਆ ਜੀ?
ਚੌਦਾਂ ਕਿਲੋ ਪਲਾ ਕੇ ਮਿਲ ਲੈ ਚੱਲ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ
ਥਣਾ ਦੀ ਡਨ ਹੈ ਜੀ। ਠੀਕ ਆ ਬਾਈ, ਬੱਚਾ ਮਗਰ ਕੱਟਾ ਤੁਸੀਂ ਦੇਖ ਸਕਦੇ ਹੋ, ਤੋੜ ਕੇ ਦਿਖਾ ਦੀ ਵੀਰੇ ਵੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਜੀ, ਸੂਆ ਦੂਜਾ ਸੂਈ ਆ ਜੀ।
ਹਾਂਜੀ ਹਾਂਜੀ।
ਵੀਹ ਦਿਨ ਹੋ ਗਏ ਸੂਈ ਨੂੰ, ਚੌਦਾਂ ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜਿਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਕੁੰਡਾ ਸਿੰਗ ਆ ਜੀ, ਹਵਾਨੇ ਦੀ ਫਿਟਨੈਸ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਦੇਖ ਲਓ, ਫੋਟ ਨਹੀਂ ਸ਼ਾਂਖ ਨਹੀਂ ਜੀ।
ਬਾਈ ਸਾਈਡ ਤੇ
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਲੱਗਿਆ ਵਾ ਜੀ। ਬਾਕੀ ਵਜਨ ਵਜੂਦ ਦੀ ਵੀ ਚੰਗੀ ਆ, ਚੌਦਾਂ ਕਿਲੋ ਆਪਦਾ ਭਾਂਡੇ 'ਚ ਪਾ ਕੇ ਲੈ ਜਾਓ ਜੀ। ਕੰਡਾ ਬਾਲਟੀ ਵੀ ਨਾਲ ਹੀ ਲੈ ਕੇ ਆਇਓ। ਬਾਕੀ ਠੰਡੀ ਸੀਲ ਆ ਬਾਈ।
ਪਰ ਆ ਦੋਨੇ ਪਾਸੇ ਬਹਿ ਕੇ ਚੋਂਦੀ ਐ, ਸੀਲ ਠੰਡੀ ਇੰਨੀ ਆ।
ਠੀਕ ਆ ਜੀ, ਠੰਡੀ ਸੀਲ ਬਾਈ ਕਹਿੰਦਾ ਇੰਨੀ ਆ, ਚਾਹੇ ਦੋਨੇ ਪਾਸੇ ਬਹਿ ਕੇ ਕੋਈ ਵੀਰ ਚੋਲੇ ਜੀ। ਚਵਾਈ ਦੀ ਇੱਕ ਨੰਬਰ ਆ। ਕੋਈ ਗੱਲ ਨਹੀਂ ਵੀਰੇ, ਲੈ ਚੱਲ। ਥੋੜਾ ਜਿਹਾ ਡਰਦਾ ਇੱਕ ਬੱਚੇ ਦਾ ਕਰਦਾ ਜੀ, ਬੱਚਾ ਅੰਦਰ ਆ। ਹਵਾਨਾ ਸੋਹਣਾ ਬਟਨਾਂ ਵਾਲਾ ਜੀ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਫਿਟਨੈਸ ਤੁਸੀਂ ਹਵਾਨੇ ਦੀ ਆਪ ਹੀ ਦੇਖ ਸਕਦੇ ਹੋ ਜੀ। ਇਹਦੀ ਡਿਮਾਂਡ ਵੀਰੇ
ਇਹਦੀ ਵੀਰੇ ਇੱਕ ਵੀਹ,
ਜੇ ਜੋੜਾ ਲੈ ਜੇ ਬਾਈ?
ਕੋਈ ਨੀ ਮਾਨਤਾਨ ਕਰਦਾ ਜੀ ਬਾਈ।
ਠੀਕ ਆ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੇ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਵੀਰੇ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਫਿੱਟ ਪੈਂਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।